ਖਾਲੀ ਭਾਂਡੇ ਸਦਾ ਹੀ ਖੜਕਦੇ ਨੇ ਤੇ ਭਰੇ ਪੁਰਾਣਾ ਬੋਲਣ। ਜਿਨ੍ਹਾਂ ਭਾਂਡਿਆਂ ਵਿੱਚ ਹੋਵੇ ਸੰਤੋਖ ਸਮਾਇਆ, ਉਹ ਨਾ ਮਾਇਆ ਅੱਗੇ ਡੋਲਣ। ਤੇ ਹੋਵੇ ਵਿੱਚ ਜਿਨ੍ਹਾਂ ਦੇ ਵਸਤ ਦਰਗਾਹੀ, ਉਹ ਭੇਦ ਰਾਜ ਰਮਜ ਦੇ ਖੋਲਣ। ਸੁਣ ਦੀਪ, ਉਹ ਇੱਥੇ ਉੱਥੇ ਸਦਾ ਮਾਣਨ ਖੇੜੇ, ਜੋ ਨਾਲ ਗੁਰਮਤਿ ਮੂਲ ਟਟੋਲਣ, ਜੋ ਨਾਲ ਗੁਰਮਤਿ ਮੂਲ ਟਟੋਲਣ। ਚੈਨਲ ਤੂੰ ਸਤ ਅਖੰਡ ਜੋਤ ਤੇ ਪ੍ਰੋਗਰਾਮ SUGHAD VICHAR ਵੇਖ ਰਹੇ ਮੇਰੇ ਸਾਰੇ ਹੀ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ SUGHAD VICHAR ਵਿੱਚ ਹਰ ਰੋਜ਼ ਦੀ ਤਰ੍ਹਾਂ ਅੱਜ ਅਸੀਂ ਆਪ ਜੀ ਦੇ ਸਨਮੁਖ ਇੱਕ ਨਵਾਂ ਪਹਿਲੂ ਲੈ ਕੇ ਹਾਜ਼ਰ ਹੋਏ ਹਾਂ। ਉਹ ਪਹਿਲੂ ਹੈ ਖਾਲੀ ਭਾਂਡਾ। ਜਿਵੇਂ ਰੌਸ਼ਨੀ ਲਈ ਦੀਵਾ, ਬੀਜ ਲਈ ਮਿੱਟੀ, ਪ੍ਰੇਮ ਲਈ ਦਿਲ, ਤੇ ਤਿਵੇਂ ਹੀ ਕਿਸੇ ਵਸਤ ਲਈ ਭਾਂਡਾ ਚਾਹੀਦਾ ਹੈ। ਭਾਂਡੇ ਸਾਡੇ ਘਰਾਂ ਵਿੱਚ ਆਮ ਹੀ ਹੁੰਦੇ ਨੇ ਕਿਸੇ ਚੀਜ਼ ਨੂੰ ਰੱਖਣ ਲਈ, ਢੱਕਣ ਲਈ, ਪਰ ਸਭ ਤੋਂ ਜ਼ਰੂਰੀ ਗੱਲ ਕਿ ਵਰਤੋਂ ਵਿੱਚ ਹਮੇਸ਼ਾ ਖਾਲੀ ਭਾਂਡਾ ਹੀ ਆਉਂਦਾ ਹੈ। ਜੇ ਵੇਖੀਏ ਤਾਂ ਖਾਲੀ ਹੋਣਾ ਸਮਰਪਣ ਵੀ ਹੈ ਤੇ ਪ੍ਰਾਪਤੀ ਦਾ ਪਹਿਲਾ ਦਰਵਾਜ਼ਾ ਵੀ। ਹੁਣ ਖਾਲੀ ਹੋਣ ਦੇ ਨਾਲ ਨਾਲ ਭਾਂਡਾ ਸਿੱਧਾ ਵੀ ਹੋਣਾ ਚਾਹੀਦਾ ਹੈ, ਕਿਉਂਕਿ ਮੂਧੇ ਭਾਂਡੇ ਦੀ ਤਾਂ ਇਹ ਨਿਸ਼ਾਨੀ ਹੈ ਕਿ ਇਹਦੇ ਵਿੱਚ ਕੁਝ ਨਹੀਂ ਹੈਗਾ। ਗੁਰੂ ਗੁਰਬਾਣੀ ਵੀ ਇਸ ਗੱਲ ਤੇ ਮੋਹਰ ਲਗਾਉਂਦੀ ਹੋਈ ਫਰਮਾਨ ਕਰ ਦੱਸਦੀ ਏ ਕਿ ਊਂਧੇ ਭਾਂਡੇ ਕਛ ਨਾ ਸਮਾਵੇ। ਪਰ ਸਿੱਧੇ ਭਾਂਡੇ ਵਿੱਚ ਕੁਝ ਵੀ ਪਾਇਆ ਜਾ ਸਕਦਾ ਏ, ਕੁਝ ਵੀ ਪੈ ਸਕਦਾ ਏ। ਹੁਣ ਭਾਂਡੇ ਨੂੰ ਕਿਵੇਂ ਰੱਖਣਾ ਏ, ਕਿਵੇਂ ਵਰਤਣਾ ਏ, ਉਹ ਤੇ ਸਾਡੇ ਤੇ ਡਿਪੈਂਡ ਕਰਦਾ ਏ। ਖਾਲੀ ਰੱਖਣਾ ਏ ਜਾਂ ਭਰਨਾ ਏ, ਮੂਧਾ ਰੱਖਣਾ ਏ ਜਾਂ ਸਿੱਧਾ, ਲਿਬੜਿਆ ਰੱਖਣਾ ਏ ਜਾਂ ਸਾਫ਼। ਜੇ ਵੇਖਿਆ ਜਾਵੇ ਤਾਂ ਇਹਨਾਂ ਬਾਹਰੀ ਭਾਂਡਿਆਂ ਦੀ ਨਿਆਈ ਸਾਡਾ ਸਰੀਰ ਵੀ ਇੱਕ ਭਾਂਡਾ ਏ। ਇਹ ਵੀ ਜੇ ਸਿੱਧਾ ਹੋਏਗਾ ਤੇ ਇਹਦੇ ਵਿੱਚ ਕੋਈ ਵਸਤ ਪੈ ਸਕੇਗੀ, ਪਰ ਜੇ ਮੂਧਾ ਹੋਵੇਗਾ ਤੇ ਇਹਦੇ ਵਿੱਚ ਵੀ ਕੁਝ ਨਹੀਂ ਪੈ ਸਕੇਗਾ। ਤੇ ਜਿਹੜੇ ਪਹੁੰਚੇ ਹੋਏ ਪੁਰਖ ਨੇ, ਜਾਣਕਾਰ ਨੇ, ਸਤ ਸਾਹਿਬ ਜੀ ਦੇ ਪਿਆਰੇ ਨੇ, ਉਹ ਤਾਂ ਸਾਨੂੰ ਹਰ ਤਰੀਕੇ ਨਾਲ ਸਮਝਾਉਂਦੇ ਹੋਏ ਦੱਸਦੇ ਨੇ ਕਿ ਅਵਰ ਦੇਵਾਚੇ ਦੁਨੀ ਕੇ ਝੂਠੇ ਅਮਲ ਕਰੇ, ਕਿ ਕੁਝ ਨਾ ਕੁਝ ਇੱਥੋਂ ਖੱਟ ਲਓ, ਕੁਝ ਨਾ ਕੁਝ ਇੱਥੇ ਕਰ ਲਓ, ਨਹੀਂ ਤਾਂ ਨਾਲ ਕੀ ਲੈ ਕੇ ਜਾਓਗੇ। ਕਿਉਂਕਿ ਇਹ ਕਾਇਆ ਭਾਂਡਾ ਜੀਵ ਨੂੰ ਇਸ ਕੰਮ ਲਈ ਨਹੀਂ ਮਿਲਿਆ ਜਿਸ ਕੰਮ ਲਈ ਇਹ ਇਹਨੂੰ ਵਰਤਦਾ ਪਿਆ ਹੈ। ਇਹ ਤਾਂ ਨਿੱਤ ਦਿਹਾੜੇ ਇਹਨੂੰ ਵਿਕਾਰਾਂ ਨਾਲ ਭਰੀ ਜਾਂਦਾ ਹੈ, ਇਹਨੂੰ ਮੈਲਾ ਕਰੀ ਤੁਰੀ ਜਾਂਦਾ ਹੈ। ਤੇ ਜਿਵੇਂ ਅਸੀਂ ਬਾਹਰ ਮੁਖੀ ਭਾਂਡੇ ਵਰਤਦੇ ਹਾਂ, ਜੇ ਕਿਤੇ ਕਿਸੇ ਗੰਦੇ ਭਾਂਡੇ ਵਿੱਚ ਕੋਈ ਵਸਤ ਪੈ ਜਾਵੇ ਤਾਂ ਉਹ ਵਸਤ ਖਰਾਬ ਹੋ ਜਾਂਦੀ ਹੈ। ਹਮੇਸ਼ਾ ਵਸਤ ਪਾਉਣ ਤੋਂ ਪਹਿਲਾਂ ਭਾਂਡਾ ਸਾਫ਼ ਕਰਨਾ ਪੈਂਦਾ ਹੈ, ਸੁੱਚਾ ਕਰਨਾ ਪੈਂਦਾ ਹੈ ਤੇ ਸਿੱਧਾ ਕਰਨਾ ਪੈਂਦਾ ਹੈ। ਗੁਰੂ ਗੁਰਬਾਣੀ ਫਰਮਾਨ ਕਰ ਦੱਸਦੀ ਏ ਕਿ ਨਾਮ ਸਮਾਵੈ ਜੋ ਭਾਂਡਾ ਹੋਏ, ਊਂਧੇ ਭਾਂਡੇ ਟਿਕੇ ਨਾ ਕੋਏ। ਤੇ ਜਦੋਂ ਅਸੀਂ ਸਤਿਗੁਣੀ ਰਹਿਤ ਵਿੱਚ ਆ ਜਾਂਦੇ ਹਾਂ ਤਾਂ ਇਹ ਕਾਇਆ ਬਰਤਨ ਸਾਫ਼ ਵੀ ਹੋ ਜਾਂਦਾ ਏ ਤੇ ਸਿੱਧਾ ਵੀ ਹੋ ਜਾਂਦਾ ਏ, ਤੇ ਪੂਰੇ ਪੁਰਖ ਸਤਿ ਸ੍ਰੀ ਅਕਾਲ ਪੁਰਖ ਪਿਤਾ ਜੀ ਦੇ ਨਾਮ ਸਿਮਰਨ ਬੰਦਗੀ ਇਬਾਦਤ ਨਾਲ ਭਰ ਵੀ ਜਾਂਦਾ ਏ। ਅਸਲ ਵਿੱਚ ਅੰਦਰ ਜਗ੍ਹਾ ਬਣਾਉਣਾ ਹੀ ਰੱਬ ਨਾਲ ਮਿਲਾਪ ਦਾ ਪਹਿਲਾ ਕਦਮ ਏ।
ਕਹਿੰਦੇ ਨੇ ਕਿ ਜੇ ਕਿਤੇ ਅੰਦਰੋਂ ਸਾਫ਼ ਸੁਥਰੇ ਹੋ ਕੇ ਇੱਕ ਛਿਨ ਹੀ ਪੂਰੇ ਪੁਰਖ ਸਤਿ ਸ੍ਰੀ ਅਕਾਲ ਪੁਰਖ ਪਿਤਾ ਜੀ ਨੂੰ ਧਿਆ ਲਿਆ ਜਾਵੇ, ਫਿਰ ਲੋੜ ਨਹੀਂ ਪੈਂਦੀ। ਦਸਵੀਂ ਸਰਕਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੀ ਫਰਮਾਨ ਕਰ ਦੱਸਦੇ ਨੇ ਕਿ ਏਕ ਚਿੱਤ ਜਹ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਬਸ ਗੱਲ ਤੇ ਇੱਕ ਛਿਨ 'ਚ ਵੀ ਬਣ ਜਾਂਦੀ ਏ, ਪਰ ਉਹ ਛਿਨ ਉਹ ਹੋਵੇ ਜਦੋਂ ਧਿਆਨ ਨਾਲ ਹਰ ਤਰੀਕੇ ਨਾਲ ਪਰਮਾਤਮਾ ਨਾਲ ਇੱਕਮਿਕਤਾ ਹੋਈ ਹੋਵੇ। ਉਹ ਛਿਨ ਐਵੇਂ ਨਹੀਂ ਮਿਲਦਾ, ਉਸ ਛਿਨ ਲਈ ਬੜੀ ਤਗੜੀ ਮਿਹਨਤ ਕਰਨ ਦੀ ਲੋੜ ਪੈਂਦੀ ਏ। ਉਹ ਸੁਹਾਵੀ ਘੜੀ, ਉਹ ਮੁਬਾਰਕ ਛਿਨ ਪਤਾ ਨਹੀਂ ਕਦੋਂ ਆ ਜਾਵੇ। ਮਾਲਕ ਤੇ ਬੰਦੇ ਨੂੰ ਆਖਰੀ ਸਾਹ ਤੱਕ ਟੋਂਦਾ ਰਹਿੰਦਾ ਏ ਕਿ ਕਿਤੇ ਹੁਣ ਹੀ ਕੁਝ ਲੈ ਲੇ, ਹੁਣ ਹੀ ਕੁਝ ਪਾ ਲੇ। ਉਹ ਤਾਂ ਨਿਤ ਆਵਾਜ਼ਾਂ ਦਿੰਦਾ ਹੀ ਰਹਿੰਦਾ ਏ। ਪਰ ਜੇ ਅਸੀਂ ਇਹ ਕਾਇਆ ਭਾਂਡਾ ਵੀ ਮੂਧਾ ਕਰਕੇ ਬੈਠੇ ਰਹੀਏ, ਲਬੇੜ ਕੇ ਬੈਠੇ ਰਹੀਏ, ਤਾਂ ਪਰਮਾਤਮਾ ਨੇ ਵੀ ਇਹਦੇ ਵਿੱਚ ਕੋਈ ਵਸਤ ਨਹੀਂ ਪਾਉਣੀ। ਭਾਂਡਾ ਸਿੱਧਾ ਵੀ ਹੋਵੇ ਤੇ ਸਾਫ਼ ਵੀ ਹੋਵੇ, ਗੱਲ ਫਿਰ ਬਣਨੀ ਏ। ਜੇ ਅਸੀਂ ਧਿਆਨ ਕਰ ਵਾਚਾਂਗੇ ਤਾਂ ਇਹ ਕਾਇਆ ਭਾਂਡਾ ਵੀ ਕੱਚਾ ਏ, ਇਹਨੇ ਇੱਕ ਦਿਨ ਟੁੱਟਣਾ ਵੀ ਜ਼ਰੂਰ ਏ ਤੇ ਸਹਿਜੇ ਸਹਿਜੇ ਕਮਜ਼ੋਰ ਵੀ ਹੋਈ ਜਾਂਦਾ ਏ। ਫਿਰ ਤੇ ਹੁਣੇ ਹੁਣੇ ਹੀ ਏ, ਜੋ ਹੋ ਜੇ ਸੋ ਹੋ ਜੇ, ਕਿਉਂਕਿ ਕੱਚੇ ਭਾਂਡੇ ਦਾ ਕੋਈ ਭਰੋਸਾ ਨਹੀਂ ਕਦੋਂ ਟੁੱਟ ਜੇ, ਤੇ ਜਦੋਂ ਇਹ ਟੁੱਟ ਗਿਆ ਫਿਰ ਕੁਝ ਨਹੀਂ ਹੋਣਾ। ਫਿਰ ਇਹਦੋਂ ਪਹਿਲਾਂ ਪਹਿਲਾਂ ਕਿ ਕੁਝ ਹੋਵੇ, ਇਹਦੇ ਵਿੱਚ ਵਸਤ ਪਾ ਲਈਏ, ਤੇ ਜੇ ਕਿਤੇ ਵਸਤ ਪਾਉਣ ਤੋਂ ਪਹਿਲਾਂ ਇਹ ਕੱਚਾ ਭਾਂਡਾ ਟੁੱਟ ਗਿਆ ਤਾਂ ਫਿਰ ਜੀਵ ਦੇ ਅਗਲੇ ਵਕਤ ਦੀ ਹਾਲ ਬਿਆਨੀ ਕਰਦੀ ਹੋਈ ਗੁਰੂ ਗੁਰਬਾਣੀ ਫਰਮਾਨ ਕਰ ਦੱਸਦੀ ਏ ਕਿ ਜਹ ਮਹਾ ਭਿਆਨ ਦੂਤ ਜਮ ਦਲੇ, ਦੱਸਦੀ ਏ ਕਿ ਜਹ ਪੈਡੇ ਮਹਾ ਅੰਧ ਗੁਬਾਰਾ, ਦੱਸਦੀ ਏ ਕਿ ਜਹ ਮਹਾ ਭਿਆਨ ਤਪਤ ਬਹੁ ਘਾਮ। ਫਿਰ ਵਕਤ ਦੇ ਰਹਿੰਦਿਆਂ ਰਹਿੰਦਿਆਂ ਕੱਚੇ ਭਾਂਡੇ ਦੇ ਟੁੱਟਣ ਤੋਂ ਪਹਿਲਾਂ ਪਹਿਲਾਂ ਇਹਦੇ ਵਿੱਚ ਵੀ ਪੂਰੇ ਪੁਰਖ ਦਾ ਨਾਮ ਪਿਆਰ ਪਾ ਦਈਏ, ਨਿਮਰਤਾ ਤੇ ਨੇਕੀ ਪਾ ਦਈਏ, ਕਿਤੇ ਖਾਲੀ ਨਾ ਤੁਰ ਜਾਈਏ। ਕਿਉਂਕਿ ਜਿਵੇਂ ਕੱਚੇ ਘੜੇ ਨੂੰ ਅੱਗ 'ਚ ਰੱਖਿਆ ਉਹ ਮਜ਼ਬੂਤ ਬਣਦਾ ਏ, ਤਿਵੇਂ ਹੀ ਇਹ ਕਾਇਆ ਭਾਂਡਾ ਵੀ ਸਤਪੁਰਖ ਪਿਤਾ ਜੀ ਦੇ ਧਿਆਨ ਨਾਲ, ਸਾਧਨਾ ਨਾਲ ਪੱਕਦਾ ਏ। ਤੇ ਸਤਪੁਰਖ ਨਾਲ ਜੋੜਿਆ ਧਿਆਨ ਮਨ ਨੂੰ ਅੰਦਰੋਂ ਖਾਲੀ ਕਰਦਾ ਏ ਤੇ ਫਿਰ ਖਾਲੀ ਭਾਂਡਾ ਹੀ ਮੂਲ ਮਾਲਕ ਸਤਿ ਸ੍ਰੀ ਅਕਾਲ ਪੁਰਖ ਪਿਤਾ ਜੀ ਦੀ ਰਹਿਮਤ ਦੇ ਪ੍ਰਸਾਦ ਨਾਲ ਭਰਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।